Singh Pandher ਨੇ ਕਿਹਾ ਕਿ 6 ਦਸੰਬਰ ਨੂੰ ਦਿੱਲੀ ਮਾਰਚ ਦੇ ਲਈ ਅੱਜ ਮੀਟਿੰਗ ਹੋਵੇਗੀ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ shambhu border ਦਾ ਰਸਤਾ ਨਹੀਂ ਖੁੱਲ ਰਿਹਾ। ਸੋ 6 ਦਸੰਬਰ ਨੂੰ ਦਿੱਲੀ ਵੱਲ ਕੂਚ ਕੀਤਾ ਜਾਣਾ, ਜਿੱਥੇ ਕਿ ਐਲਾਨ ਕੀਤਾ ਗਿਆ ਸੀ ਕਿਸਾਨ ਆਗੂਆਂ ਦੇ ਵੱਲੋਂ। ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਅੱਜ ਦਿੱਲੀ ਮਾਰਚ ਦੇ ਲਈ ਅੱਜ ਮੀਟਿੰਗ ਰੱਖੀ ਗਈ ਹੈ। ਮੀਟਿੰਗ ਦੇ ਵਿੱਚ ਜਿਹੜਾ ਕਿ ਵਿਚਾਰ ਕੀ ਵਟਾਂਦਰਾ ਕੀਤਾ ਜਾਵੇਗਾ ਤੇ ਐਲਾਨ ਜਿਹੜਾ ਕਿ ਕੀਤਾ ਗਿਆ ਹੈ 6 ਦਸੰਬਰ ਨੂੰ ਦਿੱਲੀ ਵੱਲ ਕੂਚ ਕਰਨ ਦਾ, ਉਸ ਨੂੰ ਲੈ ਕੇ ਹੀ ਅੱਜ ਜਿਹੜੀ ਕਿ ਮੀਟਿੰਗ ਹੈ ਉਹ ਕੀਤੀ ਜਾਵੇਗੀ। ਫਿਲਹਾਲ ਸ਼ੰਭੂ ਸਰਹੱਦ ਦਾ ਰਸਤਾ ਨਹੀਂ ਖੁੱਲ ਰਿਹਾ।
ਸ਼ੰਭੂ ਬਾਰਡਰ ਤੇ ਪਹੁੰਚਣੇ ਸ਼ੁਰੂ ਹੋ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਜੋ ਭਗਵੰਤ ਮਾਨ ਸਰਕਾਰ ਨੇ ਜ਼ਬਰ ਕਰਕੇ ਸਾਡੇ ਮੋਰਚੇ ਨੂੰ ਫੇਲ ਕਰਨ ਦਾ ਯਤਨ ਕੀਤਾ, ਉਹ ਪੰਜਾਬ ਦੇ ਦੇਸ਼ ਦੇ ਲੋਕਾਂ ਦੇ ਦਬਾਅ ਹੇਠ ਕੱਲ੍ਹ ਡੀਐਮਸੀ ਲੁਧਿਆਣੇ ਤੋਂ dallewal ਸਾਹਿਬ ਨੂੰ ਛੱਡਣਾ ਪਿਆ ਗਿਆ। ਇਸ ਵੇਲੇ ਉਹ khanauri border ਤੇ ਨੇ। ਔਰ ਜਿਹੜੀਆਂ ਇਸ ਮੋਰਚੇ ਦੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ, ਭਰਾਓ ਇੱਥੇ ਖੜੇ ਆ, ਕੋਈ ਰਸਤਾ ਰੁਸਤਾ ਨਹੀਂ ਖੁੱਲਿਆ ਹੈਗਾ। ਬਸ ਇੱਕ ਸਿੱਲ ਸੀਗੀ, ਇੱਕ ਫੁੱਟ ਦੀ ਹਲਾਈ ਹੈਗੀ ਆ। ਉਹਦੇ ਪਿੱਛੇ ਮਨਸ਼ਾ ਇਹ ਹੋ ਸਕਦੀ ਆ ਵੀ ਜਿਵੇਂ ਲੋਕਾਂ 'ਚ ਗੁੱਸਾ ਵੱਧ ਰਿਹਾ ਵੀ ਐਰਕੀ ਜਥੇ ਨਾਲ ਇਹਨਾਂ ਵਹੀਕਲ ਨਹੀਂ ਲੈਣਾ ਹੈ। ਹੁਣ ਉਹਨਾਂ ਨੂੰ ਕੀ ਜਵਾਬ ਸੀ? ਕੋਈ ਜਵਾਬ ਨਹੀਂ ਹੈਗਾ ਉਹਨਾਂ ਕੋਲੇ। ਤਾਂ ਲੋਕਾਂ ਦੇ ਵੱਧ ਰਹੇ ਰੋਸ ਨੂੰ ਠੰਡਾ ਕਰਨ ਕਰਕੇ ਹਿਲਾਇਆ। ਪਿੱਛੇ ਬਨੇ ਬੈਰੀਕੇਡਿੰਗ ਉਦਾਂ ਹੀ ਆ, ਮਸ਼ੀਨਾਂ ਵੀ ਚੈੱਕ ਕਰਦੇ ਆ ਪਾਣੀ ਵਾਲੀਆਂ। ਤੋ ਇਸ ਕਰਕੇ ਭਰਾਓ, ਹੁਣ ਅਸੀਂ ਟਰਾਂਸਪੋਰਟਰਾਂ ਨੂੰ, ਆਮ ਲੋਕਾਂ ਨੂੰ ਔਰ ਜਿਹੜੇ ਵਪਾਰੀ ਆ ਉਹਨਾਂ ਨੂੰ ਕਹਿੰਦੇ ਵੀ ਆ ਵੇਖੋ ਆ ਕੇ ਕੰਧ ਕਿੰਨਾ ਕੀਤੀ ਆ। ਇਹ ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਕਰ ਰਹੇ ਆ, ਪੰਜਾਬ ਦੇ ਆਮ ਲੋਕਾਂ ਨੂੰ ਮੋਦੀ ਸਰਕਾਰ ਤੰਗ ਕਰ ਰਹੀ ਹੈ। ਕਿ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪੁਰਅਮਨ ਢੰਗ ਨਾਲ ਅੰਦੋਲਨ ਕਰਨਾ ਸਾਡਾ ਹੱਕ ਨਹੀਂ? ਅਸੀਂ ਇਹ ਈਮੇਲ ਕੀਤੀ ਸੀ ਵੀ ਜੰਤਰ ਮੰਤਰ ਤੇ ਗਾਹਾਂ ਰਾਮਲੀਲਾ ਗਰਾਊਂਡ ਦਿਓ, ਪਰ ਉਹਨਾਂ ਹਾਲੇ ਤੱਕ ਦਿੱਤੀ ਨਹੀਂ ਹੈ। ਸੋ ਇਸ ਕਰਕੇ ਭਰਾਵੋ, ਅੰਦੋਲਨ ਲਗਾਤਾਰ ਜਾਰੀ ਆ। ਮਰਨ ਵਰਤ ਵੀ ਅੱਜ ਪੰਜਵੇਂ ਦਿਨ ਵਿੱਚ ਦਾਖਲ ਹੋ ਗਿਆ ਵਾ ਔਰ ਜਿਹੜਾ 6 ਨੂੰ ਇੱਥੇ ਜਥਿਆਂ ਦੇ ਰੂਪ ਵਿੱਚ ਕੂਚ ਕਰਨਾ, ਉਹਦੀ ਵੀ ਤਿਆਰੀ ਲਗਾਤਾਰ, ਹਰ ਰੋਜ਼ ਜਥੇ ਵੱਧ ਚੜ੍ਹ ਕੇ ਇੱਥੇ ਪਹੁੰਚ ਰਹੇ ਆ, ਗਿਣਤੀ ਵੱਧ ਰਹੀ ਆ। ਸੋ ਲਗਭਗ ਰੋਜ਼ ਦੇ ਰੋਜ਼ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ, ਫਿਰੋਜ਼ਪੁਰ, ਪੂਰਾ ਪੰਜਾਬ ਵੱਧ ਤੋਂ ਵੱਧ ਗਿਣਤੀ ਵਿੱਚ ਹੁਣ ਆ ਕੱਲ੍ਹ ਤੋਂ ਜਿਹੜੇ ਆ ਇੱਧਰ ਚਾਲੇ ਜਥੇਬੰਦੀ ਦੇ ਵਰਕਰਾਂ ਨੇ ਪਾ ਦੇਣੇ ਆ। ਇਸ ਕਰਕੇ ਭਰਾਓ, ਐਮਐਸਪੀ ਲੀਗਲ ਗਰੰਟੀ ਕਾਨੂੰਨ ਬਹੁਤ ਵੱਡੀ ਮੰਗ ਹੈਗੀ ਆ, ਜਿਹੜੀ ਪੰਜਾਬ ਦੀ ਮੰਡੀ ਨੂੰ, ਜਿਹੜੀ ਪੰਜਾਬ ਦੀ ਆਰਥਿਕਤਾ ਨੂੰ, ਦੇਸ਼ ਦੀ ਆਰਥਿਕਤਾ ਨੂੰ ਔਰ ਕਾਰਪੋਰੇਟ ਦੇ ਸੁਪਨੇ ਖਤਮ ਕਰਨ ਵਾਸਤੇ ਫਸਲ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਹੁਤ ਵੱਡੀ ਗੱਲ ਹੈ ਤੇ ਹੋਰ ਨਾ ਮੰਗਾਂ ਵੀ ਹੈਗੀਆਂ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਮੋਰਚਿਆਂ ਵਿੱਚ ਆਓ। ਔਰ ਅੱਜ ਜਿਹੜਾ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਹੋਣਾ ਸੀ, ਉਹਨੂੰ ਮੁਲਤਵੀ ਕਰ ਦਿੱਤਾ ਗਿਆ dallewal ਸਾਹਿਬ ਦੀ ਰਿਹਾਈ ਤੋਂ ਬਾਅਦ। ਤੇ ਹੁਣ ਸਾਰੇ ਦੇ ਸਾਰੇ ਸ਼ੰਭੂ ਤੇ ਖਨੌਰੀ ਬਾਰਡਰਾਂ ਵੱਲ ਧਿਆਨ ਦਿਓ, ਬਾਰਡਰਾਂ ਤੇ ਵੱਧ ਤੋਂ ਵੱਧ ਗਿਣਤੀ। ਔਰ ਜਿੰਨੇ ਵੀ ਸਾਡੇ ਲੋਕਲ ਪਿੰਡ ਨੇ ਉਹਨਾਂ ਨੂੰ ਵੀ ਬੇਨਤੀ, ਆਪਣੀ ਹਾਜ਼ਰੀ ਲਵਾਇਆ ਕਰੋ। ਧੰਨਵਾਦ।